ਹਰ ਵੇਲੇ ਆਪਾਂ ਕਿੱਦਾਂ ਇਹ ਯਕੀਨ ਦਵਾ ਸਕਦੇ ਹਾਂ ਆਪਣੇ ਮਨ ਨੂੰ ਕਿ ਸਤਿਗੁਰ ਹਮੇਸ਼ਾ ਸਾਡੇ ਨਾਲ ਹੈ?
ਬੇਟਾ, ਅਹਿਸਾਸ ਦੀ ਗੱਲ ਹੈ। ਇਸ ਵਕਤ ਉਹ ਖਿਆਲ ਹੈ ਸਾਡੇ ਮਨ ਵਿੱਚ, ਅਹਿਸਾਸ ਨਹੀਂ ਹੋਇਆ। ਇਸੇ ਕਰਕੇ ਆਪਾਂ ਹੱਥ ਪੈਰ ਮਾਰਦੇ ਹਾਂ। ਇਹ ਦੁਨੀਆ ਦੀ ਦਲਦਲ ਵਿੱਚ ਜਿੰਨਾ ਹੱਥ ਪੈਰ ਮਾਰਾਂਗੇ, ਓਨੇ ਡੂੰਘੇ ਹੋਰ ਫਸਦੇ ਜਾਵਾਂਗੇ। ਸਾਨੂੰ ਸਹਾਰਾ ਚਾਹੀਦਾ ਦਲਦਲ ਵਿੱਚੋਂ ਨਿਕਲਣ ਵਾਸਤੇ, ਔਰ ਉਹ ਸਹਾਰਾ ਉਹ ਨਾਮ ਦੇਊਗਾ ਸਾਨੂੰ, ਕਿਉਂਕਿ ਨਾਮ ਉਹ ਤਾਕਤ ਹੈ ਜਿਹਨੇ ਸ੍ਰਿਸ਼ਟੀ ਨੂੰ ਬਣਾਇਆ ਹੈਗਾ, ਜਿਹਦੇ ਸਹਾਰੇ ਦੁਨੀਆ ਚੱਲ ਰਹੀ ਹੈ। ਨਾਮੋ ਉਪਜੇ ਨਾਮੋ ਬਿਨਸੈ। ਸੋ ਜਿੰਨਾ ਚਿਰ ਉਸ ਸਹਾਰੇ ਦਾ ਸਾਥ ਨਹੀਂ ਲਵਾਂਗੇ ਅਸੀਂ, ਤਾਂ ਬੇਟਾ ਦਲਦਲ ਵਿੱਚ ਫਸ ਕੇ ਨੀਚੇ ਦੇ ਨੀਚੇ ਖਤਮ ਹੋ ਜਾਵਾਂਗੇ ਬੇਟਾ। ਹੁਣ ਇਸ ਚੀਜ਼ ਨੂੰ ਜਿੰਨਾ ਚਿਰ ਆਪਾਂ ਕਮਾਈ ਨਹੀਂ ਕਰਾਂਗੇ, ਇਸ ਵਕਤ ਤਾਂ ਖਿਆਲਾਂ ਦੀ ਦੁਨੀਆ 'ਚ ਹੈ ਨਾ, ਜਿੱਦਣ।